ਸਤਿ ਸ਼੍ਰੀ ਅਕਾਲ ਮਾਤਾ ਸਾਹਿਬ।
ਵਧੀਆ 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 ਵਧੀਆ।
ਮਾੜਾ ਮਾੜਾ ਖੁੱਲਾ ਰੱਖੋ, ਖੁੱਲਾ।
ਖੁੱਲ ਜੋ ਵੀਰੇ।
ਬਾਈ, ਥੋੜਾ ਖੁੱਲਾ ਰੱਖ ਲਓ ਬਾਈ ਜੀ, ਖੁੱਲਾ ਖੁੱਲਾ। ਸੈਂਡੀ ਪਰਨ ਹੋਈ।
ਇੰਦਰਜੀਤ ਨੂੰ ਕਰਿਓ ਨੇੜੇ।
ਅਸੀਂ ਕੀ ਮਾਤਾ ਆਪਣਾ ਘਰ ਕੀ ਹੋਇਆ, ਡਿੱਗ ਗਿਆ?
ਮਾਤਾ ਜੀ,
ਮੇਰੇ ਡਿੱਗਾ ਜਿਹਾ ਪਿਛਲੇ ਸਾਲ।
23 ਦਾ ਹੀ ਹੈ, 23 ਇਸ ਤਰ੍ਹਾਂ ਦੀ ਤੰਬੂ 'ਚ।
ਤੰਬੂ ਚ ਰਹਿੰਦੀ ਰਹੀ ਆ।
ਤਿੰਨ ਬੱਚੇ, ਤਿੰਨ ਬੱਚੇ ਸੀ, ਤਿੰਨੇ ਪੂਰੇ ਕੇ, ਘਰ ਵਾਲਾ ਪੂਰਾ, ਕੱਲੀ ਮਾਤਾ ਰਹਿੰਦੀ ਹੈ।
ਤਿੰਨ ਬੱਚੇ, ਤਿੰਨੇ।
ਅੱਛਾ,
ਹੁਣ ਤੰਬੂ ਇੱਥੇ ਤੰਬੂ ਲਾਇਆ, ਤੰਬੂ।
ਇਹ ਕਰਕੇ
ਇਹ ਤਾਏ ਦੇ ਪੁੱਤ ਸਾਡੇ।
ਆਪਾਂ ਸੇਵਾ ਕਰਕੇ ਜਾਈਏ, ਆਪਾਂ ਸੇਵਾ ਕਰਕੇ ਜਾਈਏ। ਕੌਣ ਕੌਣ ਮੰਨ ਲਓ ਜ਼ਿੰਮੇਵਾਰੀ?
ਕੋਈ ਗੱਲ ਨਹੀਂ, ਜ਼ਿੰਮੇਵਾਰੀ ਹੈ ਜੀ।
ਸਰਪੰਚ ਤੁਸੀਂ ਹੋ?
ਵੈਸੇ ਹੀ ਸੇਵਾ ਕਰਦਾ ਮੈਂ ਪਿੰਡ ਦੇ।
ਕੋਈ ਨਾਲ ਨਾ ਦੋ ਜਾਣੇ ਆ ਜਾਓ।
ਕੋਈ ਗੱਲ ਨਹੀਂ।
ਮਾਤਾ, ਘਰ ਪਾਉਣੇ ਆ ਆਪਾਂ, ਘਰ ਕਰੀਏ start।
ਸਰਪੰਚ ਕਿੱਥੇ ਆ ਜਾਓ ਸਰਪੰਚ।
ਹਾਂ, ਆਹ ਕਰਕੇ ਵੀਰੇ, ਆਹ ਵਾਲਾ ਆਹ ਘਰ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਬਾਈ।
2 ਲੱਖ ਰੁਪਈਆ ਦੇਈ ਵੀ।
ਬੋਲੇ ਸੋ ਨਿਹਾਲ।
ਮਾਤਾ, 2 ਲੱਖ ਰੁਪਈਆ।
ਮਾਤਾ ਨੂੰ ਫੜਾਓ, ਮਾਤਾ ਨੂੰ।
ਅਰੇ ਹੱਥੋਂ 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 ਹੱਥੋਂ।
ਵਾਹ।
ਹਾਂ, ਇਹ ਨਾ ਆਪਾਂ ਘਰ ਕਿਹੜੇ ਪਾਸੇ ਪੈਣਾ?
ਇੱਥੇ ਖੜੇ ਆਪਾਂ ਜੀ, ਇੱਥੇ ਆਪਾਂ ਖੜੇ ਹੋਏ ਉੱਥੇ।
4 ਮਰਲੇ ਜਗ੍ਹਾ, ਇੱਥੇ ਹੀ
ਇੱਥੇ ਹੀ ਆਪਾਂ ਘਰ ਪਾਉਣਾ, ਇੱਥੇ ਸਾਰਾ।
ਇਹਨਾਂ 2 2.5 ਮਰਲੇ।
ਇੱਥੇ
ਕਿਹੜੀ ਜਗ੍ਹਾ ਤੇ ਆਪਾਂ ਖੜੇ ਉੱਤੇ ਆਪਾਂ?
ਇਹੋ ਜਗ੍ਹਾ ਘਰ ਪੈ ਗਿਆ ਹੁਣ।
ਹਾਂਜੀ ਹਾਂਜੀ।
ਹਾਂ, ਸਾਰਾ ਪੰਜਾਬ ਨਾਲ ਆ।
ਹਾਂਜੀ ਜੀ।
ਕੰਮ। ਸਰਪੰਚ ਸਾਹਿਬ ਕਿੱਥੇ ਆ? ਭਾਈ ਬਾਪੂ ਜੀ, ਬਸ ਸਟਾਰਟ
ਕਰਵਾ।
ਠੀਕ ਹੈ ਬਾਈ ਜੀ, ਠੀਕ ਹੈ।
ਠੀਕ ਆ, ਰਲ ਮਿਲ ਕੇ, ਠੀਕ ਆ।
ਹਾਂਜੀ।
ਤੇ ਅਸੀਂ ਵੀ ਆਉਣੇ ਆ, ਹੋਰ ਵੀ ਭਰਾ ਜਿਹੜਾ ਵੀ ਸੇਵਾ ਆਉਂਦਾ।
ਜੀ ਜੀ।
ਠੀਕ ਆ, ਸਾਰੇ ਬਾਰ ਰਲ ਮਿਲ ਕੇ ਆਪਣਾ ਅੱਜ ਸਟਾਰਟ ਆਪਾਂ ਇੱਥੋਂ ਮਾਤਾ ਤੋਂ ਕੀਤਾ। ਤੇ ਮਾਤਾ ਜੀ ਦੇਖੋ, ਤੁਹਾਡੇ ਤਿੰਨ ਹੀਰੇ ਵਰਗੇ ਪੁੱਤ ਗਏ ਆ, ਠੀਕ ਆ, ਉਹਨਾਂ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ।
ਨਹੀਂ ਆਉਂਦੇ।
ਠੀਕ ਆ, ਪਰ ਅਸੀਂ ਪੂਰੀ ਆਪਦੇ ਨੂੰ, ਹਾਂ।
ਸਾਡੇ ਪੁੱਤ
ਜਿੰਨੇ ਕੁ ਜੋਗੇ ਹੈ ਮਾਤਾ ਜੀ, ਤੁਹਾਡੇ ਨਾਲ ਖੜੇ ਆ। ਆਪਣਾ ਨੰਬਰ ਨੋਟ ਕਰਾ ਦਿਓ ਸਾਡੀ ਟੀਮ ਨੂੰ।
ਜਿੰਨੇ ਜੋਗੇ ਹੈਗੇ ਸਾਡਾ ਨੰਬਰ
ਵੀਰੇ।
ਹਾਂਜੀ।
ਸਭ ਆਪਦਾ ਨੰਬਰ ਦੇ ਦਿਓ।
ਮਾਤਾ ਨਾ, ਆਪਣਾ ਕੋਈ ਜਿਹੜਾ ਜਿਹੜਾ ਮਾਤਾ ਦੇ ਨੀਅਰ ਬਾਈ ਰਹਿੰਦਾ ਨਾ, ਉਹ ਆਪਦਾ।
ਹੈਗਾ, ਕਰਵਾ ਦੇਣਾ। ਲੋਕਲ ਹੀ
ਮਾਤਾ ਕੋਲ ਚਾਚੀ ਮੇਰੀ ਸੇਵਾ ਕਰ ਰਹੀ ਹੈ।
ਬਾਕੀ ਬਾਪੂ ਜੀ ਨੇ 8 ਪਿੰਡਾਂ ਦੀ ਸੇਵਾ, 8 ਨਹੀਂ 12 ਪਿੰਡਾਂ ਦੀ ਸੇਵਾ ਦੇਖੀ ਆ। ਬਾਪੂ ਜੀ, ਰਾਸ਼ਨ ਪਾਣੀ ਇੱਕ ਨਾ ਇੱਕ, ਹੈਲੋ ਭਾਊ ਜੀ, ਇੱਕ ਮੱਝ ਆਪਾਂ ਇੱਥੇ ਪਹੁੰਚਾਓ ਗਾਂ।
ਫੋਨ ਨਾ
ਇੱਕ ਗੈਂ ਭੇਜ ਦਿੰਦਾ।
ਮਾਤਾ, ਗਾਂ ਭੇਜ ਦਈਏ ਇੱਕ।
ਭੇਜ ਦੇ ਪੁੱਤ।
ਨੰਬਰ ਲਿਖੋ। ਦੁੱਧ ਨੰਬਰ।
ਹਾਂ। ਨੰਬਰ ਲਿਖੋ।
ਨੰਬਰ ਇਹੋ ਹੀ।
ਖਾਲਸਾ।
ਇੱਕ ਮਿੰਟ।
81।
ਆ ਲੋ, ਆ ਮੋਬਾਈਲ ਯਾਰ, ਮਾਤਾ ਕੋਲ ਮੋਬਾਈਲ ਹੈਗਾ ਆ, ਕਰੋ ਫੋਨ।
ਆ ਮੋਬਾਈਲ।
92 55 2611।
ਮੁੜ ਕੇ ਕੋਈ ਪੁੱਛ ਜਾਂਦਾ ਨਹੀਂ ਅੱਜ ਕੱਲ੍ਹ ਇਹਦੇ
ਖੁਸ਼ ਹੋ ਤੁਹਾਡੇ
ਮੇਰੇ ਨੰਬਰ
ਸੋਹਣਾ ਪੁੱਤ ਇੱਥੇ ਆਇਆ ਤੁਹਾਡੀ ਮਦਦ।
ਹਾਂਜੀ,
86 66।
ਪੁੱਤਰ ਇਹੋ ਜਿਹੇ ਮੇਰੇ ਪੁੱਤ ਜਵਾਨ ਸੀ, ਤਿੰਨ ਕਾਕੇ ਸੀ, ਇੱਕ ਨਹੀਂ ਹੈਗਾ। ਇਸ ਤਰ੍ਹਾਂ ਮੇਰੇ ਘਰ ਵਾਲਾ ਸੀ, ਇਸ ਤਰ੍ਹਾਂ ਪੱਗਾਂ ਬੰਨ੍ਹਦਾ ਹੁੰਦਾ ਸੀ।
ਘਰ ਵਾਲਾ ਤੇ ਸ਼ਰਾਬ ਪਾ ਕੇ ਮਰ ਗਿਆ ਇਹਨਾਂ ਕੋਲ, ਸ਼ਰਾਬ ਚ ਪਾਇਆ ਸੀਗਾ।
ਉਹ ਕਿਸੇ ਨੇ ਸ਼ਰਾਬ ਪਾਤਾ ਪਾਇਆ।
ਪਰ ਖੁਸ਼ ਹੋ ਅੱਜ ਤੁਹਾਡੇ ਪੁੱਤ ਆਪ ਇੱਥੇ ਆਏ?
ਅੱਜ ਮੇਰੇ ਪੁੱਤ ਆਏ, ਅੱਜ ਮੇਰੇ ਘਰ ਆ ਗਏ,
ਆ ਬੀਬੀ ਲੈ ਲਿਆ ਨੰਬਰ
ਮਾਤਾ ਨੰਬਰ ਆ ਜੇ
ਠੀਕ ਹੈ ਨਾ?
ਆ, ਤੁਹਾਡਾ ਨੰਬਰ ਆ ਗਿਆ, ਮੈਂ ਵਿੱਚ ਸੇਵ ਕਰਦਾ ਕਰਿਆ, ਮੈਂ ਫੋਨ ਆ ਕਰ ਲਿਓ, ਸਿੱਧਾ ਮਨਕਿਰਤ ਲਿਖ ਲਿਓ, ਮਨਕਿਰਤ ਟੀਮ ਆ ਗਿਆ।
ਲੋੜ ਪਈ ਤਾਂ
ਹਾਂਜੀ,
ਠੀਕ ਹੈ।
ਤੁਹਾਨੂੰ ਅਸੀਂ ਬਾਅਦ ਫੋਨ ਵੀ ਕਰਾਂਗੇ।
ਆ ਹੋਰ
ਆ ਪਾ ਮਤ
ਆ ਕਿੰਨਾ?
50,000।
ਆ ਲਓ 50,000 ਹੋਰ ਮਾਤਾ, 2.5 ਲੱਖ ਹੋ ਗਿਆ।
ਬੋਲੇ ਸੋ
ਰੂਪੇ ਇੱਕ ਗਾਂ ਪਹੁੰਚਦੀ ਹੁਣੇ ਹੁਣੇ।
ਬੀਬੀ ਵਾਲਾ ਫੋਨ ਫੜੋ।
ਕਿੰਨੇ ਚਿਰ ਚ ਪਹੁੰਚਦੀ ਹੋਗੀ ਮਾਤਾ?
ਰਾਤ ਰਾਤ ਪਹੁੰਚ ਜੂ।
ਸਵੇਰੇ ਸਵੇਰੇ ਸਾਜਰੇ, ਰਾਤ ਨਹੀਂ, ਸਵੇਰੇ 10 ਵਜੇ ਦਾ ਟਾਈਮ ਆ।
ਮਾਤਾ ਨਹੀਂ ਨਹੀਂ ਨਹੀਂ, ਰਾਤ ਨੂੰ ਪਹੁੰਚਣੀ ਚਾਹੀਦੀ ਆ
ਠੀਕ ਹੈ,
ਚਲੋ ਜਦੋਂ ਤੁਹਾਡੇ ਹੁਕਮ ਹੋਏ ਉਦੋਂ ਪੈ ਜਾਓ।
ਬਸ।
ਕੋਈ ਨਹੀਂ, ਮਾਤਾ ਆਪ ਹੀ ਸਾਂਭੂ ਪੈਸੇ,
ਅੱਛਾ ਨਹੀਂ ਨਹੀਂ ਨਹੀਂ
ਪੈਸੇ ਤੁਸੀਂ ਆਪ
ਨਾ ਨਾ,
ਨਹੀਂ ਨਹੀਂ ਮਾਤਾ, ਮੇਰੀ ਗੱਲ ਸੁਣੋ, ਹੁਣ
ਮਾਤਾ ਹੀ ਸਾਂਭੂ ਪੈਸੇ, ਮਾਤਾ ਆਪਦੇ ਤੇ ਲਾਊਗੀ।
ਹਾਂਜੀ
ਪੈਸੇ 2.5 ਲੱਖ ਰੁਪਏ ਤੁਹਾਡੇ ਕੋਲ ਆ, ਜਿਹੜਾ ਵੀ ਕੋਈ ਮੋਹਤਵਾਰ
ਹਾਂਜੀ।
ਕੋਈ ਗੱਲ ਨਹੀਂ ਆ ਵੀ
ਬੰਦਾ ਨਾਲ ਹੈਗਾ।
ਵੀਰੇ, ਮੈਂ ਆਪਦੇ ਫੜੇ ਆਪ, ਠੀਕ ਹੈ ਨਾ?
ਜੇਠ ਹੈਗਾ ਜਿਹਦਾ, ਉਹਨੇ ਫੜਾ ਦੇਣੇ, ਕੋਈ ਚੱਕਰ ਨਹੀਂ, ਕਿਤੇ ਨਹੀਂ ਜਾਂਦੇ, ਅਸੀਂ ਬੈਠੇ ਆ।
ਇਹਨੂੰ ਮੈਂ ਫੜਾਉਣੇ, ਮੇਰੀ ਮੋਹਰਬਾਨੀ ਆ।
ਕੋਈ ਨਹੀਂ, ਕੋਈ ਨਹੀਂ,
ਬਿਲਕੁਲ ਇਹਨਾਂ ਦੀ ਅਮਾਨਤ ਆ ਜੀ।
ਸੋਹਣਾ
ਮਾਤਾ ਹੀ ਖਲੋਤੀ
ਸ਼ੇਰ ਮਾਤਾ ਸ਼ੇਰ।
ਨਹੀਂ, ਮੇਰੇ
ਮਾਤਾ ਤੂੰ ਆਪ ਸਾਂਭ ਪੈਸੇ ਕਿਸੇ
ਵੀਰੇ ਚਲੋ ਹੁਣ ਆਪਾਂ ਅੱਗੇ ਸੇਵਾ ਕਰਨੀ ਹੈ ਹੁਣ।
ਬੜੀ ਮੈਂ ਅੱਗੇ ਵੇਖੀ, ਬੜੇ ਚਾਲਾਂ ਵੇਖੀਆਂ ਲੋਕਾਂ ਦੀ।
ਇਹਨੂੰ ਹੁਣ ਪਤਾ ਕੀ ਕਰੀਏ ਮਾਤਾ?
ਇਹ ਜਿਹਾ ਇਲਾਕੇ ਦੇ ਵਿੱਚ ਮੇਰੇ ਘਰੋਂ ਖੋ ਖੋ ਕੇ ਜਾਂਦੇ ਆ।
ਪਤਾ ਪਤਾ ਮਾਤਾ, ਪਹਿਲਾਂ ਵੀ ਆਏ ਸੀ, ਤਿੰਨ ਪੁੱਤ ਚਲੇ ਗਏ, ਘਰ ਵਾਲਾ ਸ਼ਰਾਬ ਨਾਲ ਮਰ ਗਿਆ।
ਨਹੀਂ ਨਹੀਂ ਮਾਤਾ, ਆਪਾਂ ਪਤਾ ਕੀ ਕਰੀਏ? ਆ 2.5 ਲੱਖ ਦੀ ਹੁਣ ਅਸੀਂ ਸੇਵਾ ਕਰ ਗਏ, ਹੁਣ ਆਪਣਾ ਨਾ ਘਰ ਆਪਾਂ ਸਟਾਰਟ ਕਰਾ ਲਓ ਇਹ ਹੁਣੇ ਹੀ।
ਚਲੋ ਕੋਈ ਨੀ,
ਹੋ ਜੇ ਵੀਰ ਜੀ, ਸਿਰ ਤੇ ਹੋ
ਹਾਂ ਮਾਤਾ, ਪਤਾ ਕੀ ਪੈਸਾ ਪੈਸਾ ਖਰਚਿਆ ਜਾਂਦਾ ਹੁੰਦਾ ਇੱਕ ਹਾਂਜੀ
ਪਤਾ ਕੀ ਗੱਲ ਆ, ਮੈਂ ਸਾਰੀ ਜ਼ਿੰਮੇਵਾਰੀ ਆਪਦੇ ਘਰ ਦੀ ਆਪ ਚੁੱਕੂੰਗੀ, ਠੀਕ ਆ?
ਹਾਂ ਠੀਕ ਹੈ, ਬਹੁਤ ਬਹੁਤ
ਨਾ ਤੁਸੀਂ ਕਰ ਲਓ ਆਪ ਕਰ ਲਓ। ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਆਪੇ ਕਰ ਲੂਗੀ।
ਜ਼ਿੰਮੇਵਾਰੀ ਆਪ ਮੇਰੇ ਬੰਦੇ ਆਪ ਆਣ ਕੇ ਲੱਗਣਗੇ ਨਾਲ।
ਠੀਕ ਹੈ, ਵਧੀਆ।
ਬਸ ਚਾਚੀ ਤੂੰ ਆਪ ਹੀ ਆਪਦਾ
ਬਸ ਬਸ
ਤੇ ਪੈਸੇ ਦਾ
ਕੋਈ ਕਰਾ
ਪੈਸੇ
ਫਰਕ ਨਹੀਂਗਾ,
ਹਨਾ।
ਪੈਸੇ ਤੁਹਾਡੇ ਕੋਲ 2.5 ਆ ਗਿਆ।
ਠੀਕ ਆ?
ਮੇਰੀ ਗੱਲ ਸੁਣੋ, ਹੋਰ ਦੀ ਕਮੀ ਪੇਸ਼ੀ ਦੀ ਤੁਸੀਂ ਨੰਬਰ ਕਰਕੇ ਫੋਨ ਕਰ ਦਿਓ, ਜਿੱਦਣ ਕੰਮ ਸਟਾਰਟ ਹੋਊਗਾ ਉਦੋਂ 2.5 ਲੱਖ
ਹਾਂਜੀ, ਕੋਈ ਨੀ, ਕੋਈ ਨੀ ਪੁੱਤ, ਤੁਸੀਂ ਖਲੋਤੇ ਤੁਸੀਂ, ਮੈਂ ਤਾਂ
ਸਾਡਾ
ਰੁਪਏ ਹੋਰ ਆਪਾਂ
ਸਵੇਰੇ ਹੋ ਜਾਏਗਾ ਵੀਰ ਜੀ।
ਤੁਹਾਡੇ ਜਿਹਦੇ ਜਵਾਨ ਪੁੱਤ ਸੀ ਥੋੜੇ ਨਹੀਂ
ਠੀਕ
ਨਹੀਂ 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 ਮਾਤਾ,
ਚਲੋ ਪਤਾ
ਹਾਂ, ਐਡਾ ਤਕੜਾ ਜਵਾਨ ਬੰਦਾ ਸੀ ਜਿਹੜਾ
ਨਾ
ਪੰਜਾਬ ਸਾਰਾ ਤੁਹਾਡੇ ਨਾਲ ਆ।
ਮੈਂ ਬੜੀ ਮਾੜਾ ਬੋਲਿਆ ਨਹੀਂ, ਨਾ ਮੈਂ ਬੋਲੀ ਹੁਣ, ਠੀਕ ਹੈ ਨਾ?
ਨਾ
ਬਹੁਤ ਸੀਸਾਂ ਦਿਓ ਬੱਚੇ ਨੂੰ, ਸੀਸਾਂ ਦਿਓ।
ਆ ਜਾਓ ਭੈਣ ਜੀ, ਆ ਜਾਓ ਭੈਣ ਜੀ, ਆ ਜਾਓ।
ਹਾਂ।
ਮਹਾਰਾਜ ਨਵਾਂ ਨਰੋਏ ਰਹਿਣ, ਉਹ ਤੇ ਭਾਵੇਂ ਮਹਾਰਾਜ ਦੀ ਸੇਵਾ ਕਰਨੀ ਮਹਾਰਾਜ,
ਕੋਈ ਨਹੀਂ।
ਚਲੋ ਠੀਕ ਹੈ ਮਾਤਾ।
ਠੀਕ ਹੈ ਨਾ? ਉਹ ਕਰਦੇ ਆਪਣੀ।